ਬੋਂਗੋ ਤਿਆਰ ਹੈ ਤੇ ਢਾਬਾ ਵਾਲਾ ਸ਼ੰਟੀ ਮੇਰੇ ਮਿੱਤਰੋ।
ਓਏ ਸ਼ੰਟੀ, ਇਹਨੇ ਤੈਨੂੰ ਪੱਚੀਆਂ ਤੇ ਛੱਡਿਆ ਸੀ ਬਾਈ ਓਏ, ਇਹਨੂੰ ਤੈਨੂੰ ਪੱਚੀਆਂ ਤੇ ਛੱਡਿਆ ਸੀ, ਪਰ ਇੱਧਰ ਇਹ ਕਹਿੰਦਾ ਮੈਂ ਕੱਤੀਆਂ ਤੇ ਛੱਡੂ, ਮੈਂ ਕੱਤੀਆਂ ਤੇ ਛੱਡੂ। ਕਰੀ ਗੱਲ ਉਹ ਲੰਗ ਵਾਲਿਆ।
ਪਹਿਲੀ ਉਹ ਟੋਬੇ ਜਾ, ਪਹਿਲੀ ਉਹ ਟੋਬੇ ਜਾ। ਭਾਈ ਜਿਹੜਾ ਫੀਲਡਰ ਸਾਹਮਣੇ ਖੜਿਆ ਥੋੜਾ ਸਾਈਡ ਤੇ ਪਲੀਜ਼, ਲਾਈਵ ਦੇ ਵਿੱਚ ਦਿੱਕਤ ਆ ਰਹੀ ਹੈ। ਐਨ ਮੁੰਡਾ ਕਹਿੰਦੇ ਢਾਬਾ ਵਾਲਾ ਵੀ ਕਾਲੇ ਪਾਣੀਓਂ ਮੋੜ ਨੂੰ ਹੱਥ ਕਿਸ ਨੇ ਪਾਇਆ।
ਓਏ ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ। ਲੈ ਵੀ ਬੋਂਗੋ ਪੱਟ ਓਏ ਡੰਡਾ, ਪਰ ਵੇਖੋ ਮੈਂ ਤੈਨੂੰ ਪਹਿਲਾਂ
ਦਸ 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 ਦੋ ਚ ਦਸ।
ਇਹਨੇ ਕੱਤੀਆਂ ਤੇ ਛੱਡਣਾ ਬੋਂਗੋ ਨੂੰ। ਇਹ ਕਹਿੰਦਾ ਪੱਚੀ ਤੇਰੇ ਮੈਂ ਪਾਏ ਨੇ ਤੇ ਇਕੱਤੀ ਮੈਂ ਪਾਉ, ਹੁਣ ਇਹ ਵੀ ਗੱਲ ਟਿਕਾਣੇ ਲੱਗੂਗੀ। ਚੱਠੇ ਵਾਲੀਏ ਯਾਰ ਬੈਠੇ ਨੇ, ਗੱਲ ਟਿਕਾਣੇ ਲੱਗੀ ਪਈ ਐ।
ਲਓ ਉਧਰ ਸਾਡੇ ਵੀਰ ਹੈ ਰਮੀ ਨਲੀਨਾ ਤੇ ਪੰਡਤ ਨਲੀਨੇ ਵਾਲੇ ਯਾਰ ਹੈ ਧੂਰੀ ਵਾਲਿਆ। ਕਹਿੰਦੇ ਜੇ ਸ਼ਾਹਪੁਰ ਦੀ ਟੀਮ ਜਿੱਤ ਗਈ ਸੈਮੀ, ਭਾਵੇਂ ਜੀਵਾ ਸੀਰੀਜ਼ ਬਣੇ, ਭਾਵੇਂ ਬਣੇ ਘੁੱਗੀ, ਭਾਵੇਂ ਟੀਮ ਹੀ ਜਿੱਤ ਜੇ, ਆਪਾਂ ਗਿਆਰਾਂ ਹਜ਼ਾਰ ਦਵਾਂਗੇ ਨਲੀਨੇ ਦੇ ਕੱਪ ਤੇ।
ਉਹ ਬੱਲੇ ਬੱਲੇ ਨਲੀਲੇ ਵਾਲੇ ਸਾਡੇ ਯਾਰ, ਉਹ ਕਹਿੰਦੇ ਨੇ ਜੇ ਸ਼ਾਹਪੁਰ ਦੀ ਟੀਮ ਜਿੱਤ ਗਈ ਤੇ ਗਿਆਰਾਂ ਹਜ਼ਾਰ ਦੇ ਕੇ ਵੱਡੇ ਮਾਨ ਸਨਮਾਨ ਹੋਣੇ ਐ। ਮੁੰਡਾ ਬਾਲ ਬੌਂਕੋ ਲੈ ਵੀ ਬੌਂਕੋ, ਓਏ ਸ਼ਾਂਟੀ ਇਹਦਾ ਡੰਡਾ ਪਟਣਾ ਪੈਣਾ ਬਾਈ, ਓਏ ਸ਼ਾਂਟੀ ਦਾ ਡੰਡਾ ਪਟਣਾ ਪੈਣਾ, ਨਹੀਂ ਇਹਨੇ ਪੱਕਾ ਤੇਰੇ ਇਕੱਤੀ ਪਾਉਣੇ ਨੇ। ਲਓ ਰਨ ਛੇ।
ਮੈਨੂੰ ਲੱਗਦਾ ਵੀ ਕੰਮ ਕੱਤੀਆਂ ਵਾਲਾ ਹੋਊ ਜ਼ਰੂਰ।
ਓ ਬਾਈ ਇਹ ਸ਼ਾਂਟੀ ਦਾ ਕੰਮ ਲੋਟ ਹੈ, ਤਾੜੀ ਮਾਰ ਦਿਓ ਬਾਈ ਓਏ।
ਲਓ ਬਾਲ ਕਦੇ ਫੇਰ ਬੋਂਗੋ ਦੀ ਪੈਣੀਆਂ ਤੇ ਢਾਬਾ ਵਾਲਾ ਕਦੇ ਕਮਾਲ ਕਰ ਰਿਹਾ ਹੈ, ਸ਼ੰਟੀ ਕਦੇ ਕਮਾਲ ਕਰ ਰਿਹਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਅੰਦਰ। ਬਾਲ ਬੋਂਗੋ ਦੀ ਫੇਰ ਉਹ ਢਾਬਾ ਵਾਲਾ ਰਨ ਚਾਰ।
ਓ ਬਾਈ ਇਹ ਢਾਬਾ ਵਾਲੇ ਦਾ ਕੰਮ ਲੋਟ ਹੈ, ਚੱਠੇ ਵਾਲੀਓ ਮਾਰ ਦਿਓ ਤਾੜੀਆਂ ਇੱਥੇ।
ਐਡ ਗਾੜੀ ਸਿਰੇ ਲੱਗੀ ਹੋਈ ਹੈ, ਗਾੜੀ ਸਿਰੇ ਲੱਗੀ ਹੋਈ ਹੈ। ਬੋਂਗੋ ਦੀ ਬਾਲ ਫੇਰ ਢਾਬਾ ਵਾਲਾ ਨਹੀਂ ਲੋਟ ਆ ਰਿਹਾ ਅੱਜ ਰਾਜਸਥਾਨੀ ਕਦੇ ਕਿਸੇ ਤੋਂ ਲੋਟ ਨਹੀਂ ਆ ਰਿਹਾ। ਪੈ ਗਈ ਬਾਲ, ਢਾਬਾ ਵਾਲਾ ਕਰਦਾ ਹੋਇਆ ਕਮਾਲ ਦੇ ਰਨ ਦੇਖਾਂਗੇ ਖੇਡ ਦੇ ਮੈਦਾਨ ਅੰਦਰ। ਕਦੇ ਸਿੰਗਲ ਜਿਹੜਾ ਜੁੜ ਗਿਆ ਤੇ ਐਡ ਸਾਹਮਣੇ ਕਦੇ ਸਾਹਮਣਾ ਕਰ ਲਈ ਨੌਜਵਾਨ। ਓਵਰ ਸਮਾਪਤ।
ਬਾਈ ਬਰਾਬਰ ਹੈ ਕੰਮ ਜਾਂ ਇੱਕ ਰਨ ਫਾਲਤੂ ਹੈ ਜਾਂ ਪਿੱਛੇ ਹੈ?
ਬਾਈ
ਸਤਾਈ ਰਨ, ਤਾੜੀ ਮਾਰ ਲਓ ਸ਼ਾਂਟੀ ਦੇ ਨਾਂ ਤੇ।
ਫੇਰ ਉਹ ਬੱਲੇ ਬੱਲੇ ਬੱਲੇ, ਇਹ ਨਹੀਂ ਲੋਟ ਆਉਣਾ।
ਓਏ ਤਾੜੀ ਮਾਰਦੇ ਓਏ, ਢਾਬਾ ਵਾਲਾ ਸ਼ੈਂਟੀ ਐ ਰਾਮੇ। ਇਹਨੇ ਅਗਲੇ ਆਈਪੀਐਲ ਦੇ ਵਿੱਚ ਰਾਜਸਥਾਨ ਦੀ ਟੀਮ ਦੇ ਲਈ ਸ਼ਿਲਪਾ ਸ਼ੈਟੀ ਦੀ ਟੀਮ ਲਈ ਖੇਡਣਾ ਹੈ। ਇਹਨੇ ਸ਼ਿਲਪਾ ਸ਼ੈਟੀ ਦੀ ਟੀਮ ਲਈ ਖੇਡਣਾ ਹੈ। ਢਾਬਾ ਵਾਲਾ ਸ਼ੈਂਟੀ ਹੈ, ਕਰੀ ਗੱਲ।
ਹੈਲੋ, ਮੇਰੀ ਬਿੜਦੀ ਐ, ਦੋਵੇਂ ਟੀਮਾਂ ਨੂੰ ਬੁਲਾਓ ਸਟੇਜ ਤੇ ਬਾਈ।
ਅੱਧੇ ਮਿੰਟ ਦਾ ਟਾਈਮ ਹੈ ਵੀ ਦੋਨੋਂ ਟੀਮਾਂ ਜਿਹੜੀਆਂ ਟਾਸ ਕਰਨੀਆਂ, ਪਰ ਬੱਲੇ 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 ਬੱਲੇ।
ਰਨ ਫੇਰ ਕਿਤੇ ਚਾਰ ਜੁੜ ਗਿਆ ਉੜਤੇ ਸ਼ੱਕੀ, ਨੌ ਕੀ ਬਚਦੇ ਆ ਮੈਚ ਨੂੰ ਜਿੱਤਣ ਲਈ। ਢਾਬਾ ਵਾਲਾ ਜੇ ਖੇਡ ਗਿਆ ਕਹਾਣੀ, ਇਹਨੇ ਵੀ ਪਹਿਲਾਂ ਹੀ ਸਿਰੇ ਲਾ ਦੇਣੀ ਹੈ। ਇਹਨੇ ਮੈਨੂੰ ਲੱਗਦਾ ਪੰਜ ਚਾਰ ਓਵਰਾਂ ਦੀ ਕਹਾਣੀ ਸਿਰੇ ਲਾ ਦੇਣੀ ਹੈ। ਲਾ ਬਾਲ ਆਸ਼ੂ ਦੀ ਫੇਰ ਹੈ, ਭਾਣੇ ਵਾਲੀ ਦੀ ਬਾਲ ਫੇਰ ਹੈ। ਢਾਬਾ ਵਾਲਾ ਸ਼ੈਂਟੀ ਕਮਾਲ ਕਰ ਰਿਹਾ ਹੈ। ਧੰਨਵਾਦ ਸ਼੍ਰੀ ਵਿਜੇ ਕੁਮਾਰ ਜੀ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਹੈ। ਅਮਨਦੀਪ ਸਿੰਘ ਜੀ ਅਮਨਾ ਜੀ, ਬਿਕਰਮਜੀਤ ਵਿੱਕੀ ਜੀ, ਹਰਪ੍ਰੀਤ ਸਿੰਘ ਜੀ ਪਨਾਗ ਜੀ, ਤਰਨਜੀਤ ਸਿੰਘ ਤਰਨੀ ਜੀ, ਹਰਦੀਪ ਸਿੰਘ ਦੀਪੀ ਜੀ, ਸੁਸ਼ੀਲ ਕੁਮਾਰ ਜੀ।
ਤੇ ਆਸ਼ੂ ਹਰਿਆਣੇ ਵਾਲਾ, ਇੱਕ ਬੰਨੇ ਹਰਿਆਣੇ ਵਾਲਾ ਹੈ, ਸਾਹਮਣੇ ਰਾਜਸਥਾਨੀ ਹੈ। ਲਓ ਪੈ ਗਈ ਬਾਲ, ਲਓ ਇੱਥੇ ਰਨ ਜਿਹੜੇ ਚਾਰ ਜਿਹੜੇ ਬਾਰਡਰੋਂ ਪਾਰ ਹੋ ਗਏ। ਬਾਈ ਜੇ ਸ਼ਾਂਟੀ ਦੀ ਬੈਟਿੰਗ ਵਧੀਆ ਲੱਗਦੀ ਹੈ, ਇੱਕ ਤਾੜੀ ਮਾਰ ਦਿਓ ਬਾਈ ਓਏ। ਉਧਰ ਬਰੋਟੇ ਵਾਲੇ ਖਾਮੋਸ਼ ਬੈਠੇ ਨੇ, ਇੱਕ ਤਾੜੀ ਤੁਸੀਂ ਮਾਰ ਦਿਓ ਬਾਈ ਓਏ। ਇੱਥੇ ਰੱਖ ਕੰਮ।
ਲਓ ਆਸ਼ੂ ਦੀ ਬਾਲ ਫੇਰ ਤੇ ਢਾਬਾ ਵਾਲਾ ਤੇ ਕਮਾਲ ਹੀ ਕਰ ਰਿਹਾ ਹੈ। ਸ਼ੰਟੀ ਦੇ ਕਿਤੇ ਕਮਾਲ ਹੀ ਕਰ ਰਿਹਾ। ਰਣ ਫੇਰ ਚਾਰ ਹੈ।
ਹੈਲੋ
ਬੜਾ ਦਿਮਾਗੀ ਹੈ, ਜਿੱਧਰ ਫੀਲਡਰ ਉੱਥੇ ਉਧਰ ਨਹੀਂ ਮਾਰਦਾ, ਜਿੱਧਰ ਫੀਲਡਰ ਹੁੰਦੇ ਉਧਰ ਨਹੀਂ ਮਾਰਦਾ।
ਹੈਲੋ,
ਹਾਂਜੀ,
ਹੈਲੋ, ਫੀਲਡਰ ਪਾਸੇ ਹੋਏ।
ਸ਼ੋਸ਼ਣ ਦੀ
ਭਾਣੇ ਵਾਲਿਆ ਗੱਲ ਬਣ ਜਾਣੀ ਹੈ ਜੇ ਇੱਥੇ ਵੀ ਸ਼ਾਂਟੀ ਤੋੜ ਦਿੱਤਾ, ਪਰ ਸ਼ਾਂਟੀ ਦਾ ਵੱਡਾ ਨਾਂ ਹੈ। ਪਰ ਵੇਖੋ ਬਾਲ ਆਸ਼ੂ ਦੀ, ਲਾਓ ਰਨ ਸਿੰਗਲ,
ਨੋ ਬਾਲ ਆ ਚੌਕਾ ਵੀ ਹੋ ਗਿਆ। ਨੋ ਬਾਲ ਕੀ ਪੜਿਆ ਕੀ ਹੈ। ਫਰੇਡ ਦਾ ਸਾਹਮਣਾ ਸ਼ੰਟੀ ਨੇ ਕਰਨਾ ਹੈ। ਪੈਰ ਦੀ ਨੋ ਦਿੱਲੀ ਨੇ ਦੇ ਦਿੱਤੀ ਹੈ ਤੇ ਰਣ ਪੰਜ।
ਪੰਜ ਰਨ ਜੁੜ ਗਿਆ। ਭਾਣੇ ਵਾਲੇ ਦੀ ਫੇਰ ਬਾਲ ਫ੍ਰੀ ਹਿੱਟ ਹੈ, ਪਰ ਫੇਰ ਮਿਸ ਫੀਲਡਿੰਗ।
ਲਓ ਰਨ ਫੇਰ ਕਦੇ ਚਾਰ ਜੁੜ ਗਿਆ, ਰਨ ਫੇਰ ਕਦੇ ਚਾਰ ਜੁੜ ਗਿਆ। ਕਿੰਨੇ ਹੋ ਗਿਆ ਓਵਰ ਸਮਾਪਤ ਦੋ ਓਵਰਾਂ ਤੋਂ ਬਾਅਦ? ਮੈਨੂੰ ਲੱਗਦਾ ਪੰਜਾਹ ਦੇ ਨੇੜੇ ਆ ਗਿਆ ਕੰਮ, ਟੱਪ ਗਏ ਚੁਰੰਜਾ।
ਚੁਰੰਜਾ ਹੋ ਗਏ, ਚੁਰੰਜਾ।
ਹੈਲੋ,
ਚੁਰੰਜਾ ਹੋ ਗਏ, ਤਰਵੰਜਾ ਹੋ ਗਏ ਜੀ।
ਤਰਵੰਜਾ ਤਰਵੰਜਾ ਰਨ ਹੋ ਗਏ ਹੈ। ਇੱਕ ਤੋਂ ਪੰਜ ਮਈ ਖਮਾਣੋ ਦੇ ਲਾਗੇ ਅਮਰਾਲੇ।